ਜੀ।
ਇਹਦੇ ਵਿੱਚ ਸਪ੍ਰਿੰਕਲ ਲੱਗੇ ਹੋਏ, ਅਮਰੀਕਾ ਤੋਂ ਲਿਆ ਕੇ ਉਹ ਲਾਏ ਹੋਏ ਸਪ੍ਰਿੰਕਲ ਇਹਦੇ ਵਿੱਚ। ਇਹ ਪਹਿਲਾਂ ਸਾਰਾ ਇੱਥੇ ਬਹੁਤ ਵੱਡਾ ਛੱਪੜ ਸੀ, ਪਾਸੇ ਰੂੜੀਆਂ ਸੀ ਫਿਰ।
ਸਾਹਮਣੇ ਇੱਥੇ। ਅੱਛਾ,
ਹਾਂਜੀ, ਇਹ ਫਿਰ ਰੂੜੀਆਂ ਸਾਰੀਆਂ ਚੁਕਾਈਆਂ, ਸਾਰਿਆਂ ਦੀ ਸਹਿਮਤ ਨਾਲ ਬੜਾ ਸਾਥ ਦਿੱਤਾ ਨਗਰ ਨੇ ਸਾਡੇ ਨੇ, ਤੇ ਉਹ ਫਿਰ ਰੂੜੀਆਂ ਚੁਕਾ ਕੇ ਬਾਹਰ ਲਵਾਈਆਂ। ਪਹਿਲਾਂ ਸਾਰੇ ਆਹ ਛੱਪੜ ਦਾ ਪਾਣੀ ਆਉਂਦਾ ਸੀਗਾ ਇੱਥੋਂ ਤੱਕ, ਇੱਥੋਂ ਤੱਕ ਆਮ ਥੋੜਾ ਜਿਹਾ ਰਾਹ ਹੁੰਦਾ ਸੀ ਲੰਘਣ ਨੂੰ, ਤੇ ਤਕਰੀਬਨ ਛੱਪੜ ਦਾ ਪਾਣੀ ਇੱਥੋਂ ਤੱਕ ਆ ਜਾਂਦਾ ਸੀ।
ਇੱਥੋਂ ਤੱਕ ਆ ਜਾਂਦਾ ਸੀ।
ਆਹ ਰੂੜੀਆਂ ਸੀ ਪਾਰਕ ਵਾਲੇ ਥਾਂ ਤੇ ਸਾਰੇ।
ਵੀ ਬਾਕੀ ਸੋਹਣਾ ਬਹੁਤ ਬਣ ਗਿਆ ਪਾਰਕ ਨਾ, ਆਮ ਪਿੰਡਾਂ 'ਚ ਹੁੰਦੀ ਨਹੀਂ ਹੈ, ਉਹ ਵੀ ਖਾਸ ਕਰਕੇ ਜਿੱਥੇ ਪਾਣੀ ਜ਼ਿਆਦਾ ਖਰਾਬ ਪਾਣੀ ਹੁੰਦਾ ਹੋਵੇ।
ਹਾਂਜੀ,
ਇਹ ਤਾਂ ਸਾਰਾ ਛੱਪੜ ਨੂੰ ਤੁਸੀਂ ਤਾਂ ਪੂਰੇ ਨੂੰ ਕਵਰ ਕਰਕੇ ਬਹੁਤ ਵਧੀਆ ਬਣਾਤਾ।
ਕਿਉਂਕਿ ਕਾਨੂੰਨ ਦੇ ਹਿਸਾਬ ਨਾਲ ਆਪਾਂ ਛੱਪੜਾਂ ਨੂੰ ਬੰਦ ਨਹੀਂ ਕਰ ਸਕਦੇ, ਪੂਰ ਨਹੀਂ ਸਕਦੇਗੇ।
ਹਾਂਜੀ ਹਾਂਜੀ ਹਾਂਜੀ
ਇਹ ਕਾਨੂੰਨੀ ਜਿਹੜਾ ਹੈਗਾ, ਤੁਸੀਂ ਇਹਨੂੰ ਪੂਰ ਨਹੀਂ ਸਕਦੇ ਛੱਪੜ ਨੂੰ।
ਹਾਂਜੀ, ਉਹ ਤਾਂ ਹੈਗਾ ਹੀ ਹੈ।
ਹਾਂ, ਫਿਰ ਅਸੀਂ
ਤਾਂ ਹੁਣ ਤੁਸੀਂ ਵਿੱਚ ਛੱਪੜ ਵੀ ਵਿੱਚ ਪਿਆ ਰਹਿ ਗਿਆ ਤੁਹਾਡਾ, ਤੁਹਾਡੇ ਵਿੱਚ ਪਾ- ਪਾਰਕ ਵੀ ਬਣ ਗਈ ਪੂਰੀ, ਵਧੀਆ ਰਹਿ ਗਿਆ ਤੁਹਾਡਾ ਕੰਮ ਪੂਰਾ ਵਧੀਆ ਬਣ ਗਿਆ, ਤੁਹਾਡਾ ਕੰਮ ਪੂਰਾ ਵਧੀਆ ਬਣ ਗਿਆ।
ਹਾਂਜੀ ਛੱਪ ਛੱਪੜ ਤਾਂ ਸਾਨੂੰ ਜ਼ਰੂਰੀ।
ਆ ਜਾਣਾ ਫੇਰ ਸਾਰੇ ਸਵੇਰੇ ਸ਼ਾਮ ਚਾਹੇ ਮਰਜ਼ੀ ਗੇੜਾ ਕੱਢੋ, ਚਾਹੇ ਮਰਜ਼ੀ ਕਰੋ।
ਹਾਂ, ਬਸ ਇੱਥੇ ਆਉਂਦੇ ਆ ਕੁੜੀਆਂ ਬੁੜੀਆਂ, ਤੀਆਂ ਲਾਉਂਦੀਆਂ, ਸਵੇਰ ਸ਼ਾਮ ਸੈਰ ਕਰਨ ਆਉਂਦੀਆਂ, ਸੈਰ ਕਰਨ ਤੇ।
ਹਾਂਜੀ, ਗੇਟ ਵੀ ਬਹੁਤ ਸੋਹਣਾ ਲੱਗਿਆ ਹੋਇਆ, ਸੱਦਾ ਲਾਇਆ ਨਹੀਂ, ਆਮ ਸੱਦਾ ਲੱਗਿਆ ਹੁੰਦਾ।
ਹਾਂਜੀ, ਤੇ ਪਸ਼ੂ ਪਸ਼ੂ ਨਹੀਂ ਅੰਦਰ ਆ ਸਕਦੇਗੇ।
ਹਾਂਜੀ।
ਇਹਦੇ ਵਿੱਚ ਸਪ੍ਰਿੰਕਲ ਲੱਗੇ ਹੋਏ, ਅਮਰੀਕਾ ਤੋਂ ਲਿਆ ਕੇ ਉਹ ਲਾਏ ਹੋਏ ਸਪ੍ਰਿੰਕਲ ਇਹਦੇ ਵਿੱਚ।
ਅੱਛਾ ਜੀ।
ਹਾਂਜੀ, ਤੇ ਇਹ ਫਿਰ ਸ਼ੈੱਡ ਬਣਵਾਤੇ ਸੀਗੇ, ਇੱਕ ਪਾਸੇ ਬਜ਼ੁਰਗ ਬਹਿ ਜਾਂਦੇ ਆ, ਨੌਜਵਾਨ ਇੱਧਰ ਮਾਤਾ ਬਹਿ ਜਾਂਦੀਆਂ।
ਇੱਕ ਪਾਸੇ ਮਾਤਾ ਭੈਣਾਂ ਜਿਹੜੀਆਂ ਮਰਜ਼ੀ ਬੀਬੀਆਂ ਬੈਠੀਆਂ, ਬੀਬੀਆਂ ਬਹਿ ਜਾਣਗੀਆਂ, ਜਿੱਧਰ ਮਰਜ਼ੀ ਬਹਿ ਜਾਣ।
ਇਹ ਫਿਰ ਓਪਨ ਜਿਮ ਹੋ ਗਈ
ਐਕਸਰਸਾਈਜ਼ ਵਾਸਤੇ ਆ ਪੂਰਾ ਵਧੀਆ ਬਣਾਤਾ, ਐਕਸਰਸਾਈਜ਼ ਪੂਰੀ ਵਧੀਆ।
ਐਕਸ। ਹਾਂਜੀ, ਤੇ ਹੁਣੇ ਪੱਕਾ ਕਰਾਇਆ, ਇੰਟਰਲੋਕ ਐਤਕੀ ਲਵਾਈ ਆ ਕੇ, ਕਿਉਂਕਿ ਸੀਗਾ ਫਿਰ ਮੀਂਹ ਮੂੰਹ ਆਏ ਤੋਂ।
ਅੱਛਾ ਜੀ। ਹਾਂਜੀ, ਫਿਰ ਉਹ ਤਾਂ ਖਰਾਬ ਹੋ ਜਾਂਦਾ, ਗਾਰਾ ਬਣ ਜਾਂਦਾ ਵਿੱਚ, ਗਾਰਾ ਜਿਹਾ।
ਆਹ ਦੇਖੋ, ਹੁਣ ਜਿਹੜਾ ਮੀਂਹ ਆਇਆ ਸੀਗਾ, ਆਹ ਉਹ ਮੀਂਹ ਦਾ ਪਾਣੀ ਆ, ਸਾਫ਼ ਹੈ।
ਹਾਂਜੀ।
ਥੋੜਾ ਜਿਹਾ ਅਨਕੰਪਲੀਟਡ ਆ, ਬੋਰ ਤਾਂ ਕੀਤਾ ਵਾ, ਲੇਕਿਨ ਸਾਥੋਂ ਥੋੜਾ ਜਿਹਾ ਕੰਮ ਬਾਹਲੇ ਸੀਗੇ ਪਿੰਡ ਦੇ, ਤੇ ਇਸ ਕਰਕੇ ਹਜੇ ਉਹ ਖੂਹੀ ਨਹੀਂ ਬਣਾਈ ਗਈ, ਨਹੀਂ ਤਾਂ ਇਹ ਪਾਣੀ ਸਾਰਾ ਉਹ ਰੀਚਾਰਜ ਹੋ ਕੇ ਥੱਲੇ ਚਲਾ ਜਾਣਾ ਸੀਗਾ।
ਅੱਛਾ ਜੀ। ਉਹਦੇ ਵਿੱਚ ਜਾਇਆ ਆਊਗਾ। ਹਾਂਜੀ, ਥੱਲੇ ਜਾਇਆ ਕਰੂਗਾ।
ਤੇ ਨਾਲੀਆਂ ਦਾ ਪਾਣੀ ਉਹ ਸਾਈਡਾਂ ਤੋਂ ਦੀ ਬਣੇ ਹੋਏ ਆ ਖਾਲ ਵੱਡੇ ਵੱਡੇ, ਉਹ ਸਾਰਾ ਉਹ ਸਾਈਡ ਤੇ ਉਹ ਛੱਪੜ ਬਾਹਰ ਪਿੰਡ ਦੇ, ਉਹਦੇ 'ਚ ਮੋਟਰ ਲਾਈ ਵੀ ਆ, ਉੱਥੋਂ ਸਿੱਧਾ ਖੇਤਾਂ ਨੂੰ ਪਾਣੀ ਲੱਗ ਜਾਂਦਾ ਆ। ਹੁਣ ਮੀਂਹ ਦਾ ਪਾਣੀ ਇਹਦੇ ਵਿੱਚ ਆਇਆ, ਨਾਲੀਆਂ ਦਾ ਪਾਣੀ ਅਲੱਗ ਉੱਧਰ ਜਾ ਰਿਹਾ।
ਅਲੱਗ ਪਾਣੀ ਉੱਧਰ ਲੈ ਗਿਆ,
ਇਹਦੇ 'ਚ ਗੰਦਾ ਪਾਣੀ ਨਹੀਂ, ਇਹਦੇ 'ਚ ਆ ਗੁੱਠ ਤੇ ਇੱਥੇ ਪਾਈਪਾਂ ਹੈਗੀਆਂ, ਉਧਰ ਗੁੱਠ ਤੇ ਆ, ਉਹ ਗੁੱਠ ਤੇ ਆ।
ਉਧਰਲੇ ਪਾਸੇ ਪਾਸੇ ਉੱਥੇ ਵੀ ਹੈ।
ਇਹਦੇ ਸਿਰਫ ਤੇ ਸਿਰਫ ਆਹ ਸਾਫ਼ ਪਾਣੀ ਆ, ਗਲੀਆਂ ਦਾ ਪਾਣੀ ਆਇਆ। ਇਹ ਹੁਣ ਪੰਜਾਂ ਸੱਤਾਂ ਦਿਨਾਂ 'ਚ ਧੁੱਪਾਂ ਲੱਗੀਆਂ ਤੇ ਇਹ ਹੋ ਜਾਣਾ, ਸਾਫ਼ ਹੋ ਜਾਣਾ।
ਇੱਥੇ ਬੱਚੇ ਖੇਡਦੇ ਆ, ਇੱਕ ਤਰ੍ਹਾਂ ਦੇ ਗਰਾਊਂਡ ਬਣੇ ਹੋਏ ਆ।
ਹਾਂਜੀ ਹਾਂਜੀ। ਤੇ ਬਾਕੀ ਬਾਪੂ ਜੀ ਦੇਖਣ ਯੋਗ ਚੀਜ਼ ਬਣਾਈ ਹੋਈ ਆ। ਉਹਦਾ ਕਹਿੰਦਾ ਵੀ ਹੋਰ ਪਿੰਡ ਦੇ ਵੀ ਲੋਕ ਜਿਹਨੇ ਦੇਖਣ ਆਉਣਾ, ਜਦੋਂ ਮਰਜ਼ੀ ਦੇਖ ਕੇ ਆਉਣ, ਪੂਰਾ ਵਧੀਆ ਬਣਾਇਆ ਹੋਇਆ।
ਹੂੰ ਹੂੰ ਹੂੰ
ਇਹ ਵੀ ਇਕੱਲਾ ਜਾਣੀ ਕਹਿ ਦਈਏ ਵੀ ਪੰਚਾਇਤ ਦੇ ਨਾਲ ਨਹੀਂ, ਬਾਪੂ ਜੀ ਉਹਨਾਂ ਦੇ ਨਾਲ ਰਲ ਕੇ ਤੇ ਪਿੰਡ ਦੇ ਸਹਿਯੋਗ ਦੇ ਨਾਲ ਹੀ ਆਹ ਸਾਰੀ ਪਾਰਕ ਬਣੀ ਹੋਈ ਹੈ। ਜਿਹੜੀ ਆ ਪਾਰਕ ਜਿਹੜੀ ਆਪਾਂ ਹੁਣ ਇਸ ਟਾਈਮ ਨਿਗਾਹ ਮਾਰ ਰਹੇ ਹਾਂ, ਦੇਖ ਰਹੇ ਹਾਂ, ਬਾਪੂ ਜੀ ਉਹਨਾਂ ਦੀ ਬਦੌਲਤ ਤੇ ਨਗਰ ਨਿਵਾਸੀਆਂ ਦੀ ਬਦੌਲਤ ਹੀ ਚੀਜ਼ ਸਾਰੀ ਬਣੀ ਹੋਈ ਆ।
ਬਿਲਕੁਲ ਜੀ। ਹਾਂ, ਇਹਦੇ ਤੇ ਪੰਚਾਇਤੀ ਪੈਸਾ ਨਹੀਂ ਬਹੁਤਾ ਲੱਗਿਆਗਾ, ਇਹਦੇ ਤੇ ਸਾਰਾ ਪ੍ਰਾਈਵੇਟ ਹੀ ਆ, ਪੰਚਾਇਤੀ ਆ।
ਹਾਂਜੀ ਹਾਂਜੀ
ਹੁਣ ਐਤਕੀ ਇੰਟਰਲੋਕ ਮਿਲ ਗਈ ਸੀ ਸਾਨੂੰ, ਆ ਸ਼ੈੱਡ ਮਿਲ ਗਏ ਸੀ, ਹੁਣ ਪੰਚਾਇਤੀ ਸਾਨੂੰ ਫੰਡ ਮਿਲਣ ਲੱਗ ਗਿਆ ਹੈਗਾ।
ਹਾਂਜੀ ਹਾਂਜੀ। ਅੱਛਾ ਜੀ,
ਤੇ ਇਹ ਵੀ ਓਪਨ ਜਿਮ ਮਿਲ ਗਈ ਸੀਗੀ ਉਦੋਂ ਪਹਿਲਾਂ, ਜੋ ਆ ਮਲੇਰਕੋਟਲੇ ਤੋਂ ਲਿਆ ਕੇ ਲਾਏ ਜਿੰਨੇ ਵੀ ਬੂਟੇ, ਵਧੀਆ ਕਿਸਮ ਦੇ ਬੂਟੇ ਆ ਸਾਰੇ, ਇਹ ਉੱਥੋਂ ਲਿਆ ਕੇ ਲਾਏ ਮਲੇਰਕੋਟਲੇ ਤੋਂ।
ਠੀਕ ਆ ਜੀ।
ਤਾਂ ਇਸ ਨਰਸਰੀਆਂ ਸੋਹਣੀਆਂ ਉੱਥੇ, ਬਹੁਤ ਵਧੀਆ।
ਮਲੇਰਕੋਟਲਾ ਵਧੀਆ ਬਾਪੂ ਜੀ, ਨਰਸਰੀਆਂ ਬਹੁਤ ਸੋਹਣੀਆਂ, ਬਹੁਤ ਜ਼ਿਆਦਾ ਚਵਾਇਸ ਹੋ ਜਾਂਦੀ ਆ, ਨਰਸਰੀਆਂ ਕਾਫੀ ਨੇ ਉੱਥੇ।
ਹਾਂ, ਨਾਲੇ ਉਹਨਾਂ ਦਾ ਇਹ ਕਿਹਾ ਵੀ ਜੇ ਕੋਈ ਨਹੀਂ ਚੱਲਦਾ ਬੂਟਾ ਨਵਾਂ ਦੇ ਕੇ ਜਾਵਾਂਗੇ।
ਹਾਂਜੀ, ਨਵਾਂ ਦੇ ਕੇ ਜਾਂਦੇ ਨੇ, ਗਾਰੰਟੀ ਵਾਰੰਟੀ ਆ ਉਹਨਾਂ ਦੀ ਆਪਦੀ।
ਤੇ ਹੁਣ ਆਹ ਕੇ ਘੇਰਾ ਇਹਦਾ ਹੈਗਾ ਪੂਰਾ, ਜਦੋਂ ਸਵੇਰੇ ਸੈਰ ਕਰਦੇ ਆ ਮੁੰਡੇ, ਕੁੜੀਆਂ, ਬੁੜੀਆਂ, ਭੈਣਾਂ ਸਾਰੇ ਸਵੇਰੇ ਇੱਥੇ ਸੈਰ ਕਰਦੇ ਆ ਉਧਰ ਉਧਰ ਹੀ ਸਾਰੇ ਜਾਣੇ, ਤੇ ਬੜਾ ਵਧੀਆ ਲੱਗਦਾ ਸਵੇਰ ਸ਼ਾਮ।
ਚਾਹੀਦਾ ਬਾਪੂ ਜੀ, ਹੁਣ ਤੁਸੀਂ ਮੰਨ ਲਓ ਤੇ ਇੱਥੇ ਤੁਸੀਂ ਪੰਜਾਹ ਸੱਠ ਲੱਖ ਰੁਪਏ, ਕਰੋੜ ਰੁਪਏ ਸਿਰਫ ਤੁਸੀਂ ਲਾਤਾ, ਜੇ ਇਹ ਤੇ ਗੇੜਾ ਨਾ ਕੱਢਣਾ ਫਿਰ ਲਾਏ ਦਾ ਫਾਇਦਾ ਵੀ ਨਹੀਂ ਸੀ ਕੋਈ।
ਹਾਂਜੀ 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 ਹਾਂਜੀ
ਹੁਣ ਸਮੇਂ ਸਵੇਰੇ ਸ਼ਾਮ ਲੋਕ ਗੇੜਾ ਕੱਢਦੇ ਆ, ਤੁਹਾਡੇ ਵੀ ਮਨ ਨੂੰ ਤਸੱਲੀ ਆ, ਖੁਸ਼ੀ ਆ, ਨਾਲ ਲੋਕਾਂ ਦੇ ਮਨ ਨੂੰ ਵੀ ਖੁਸ਼ੀ ਆ ਵੀ ਹਾਂ ਵੀ ਪੈਸਾ ਲਾਇਆ ਵਾ ਵੀ ਇਹਨੂੰ ਲਾਹਾ ਲਓ, ਕੰਮ ਲਓ ਇਹ ਤੋਂ।
ਹਾਂਜੀ ਹਾਂ। ਸਕੂਲ ਵਾਲੇ ਬੱਚਿਆਂ ਦੀਆਂ ਰੇਸਾਂ ਰੂਸਾਂ ਲਵਾਉਂਦੇ ਆ ਲਿਆ ਕੇ। ਹੁਣ ਗਾਂਹ ਨੂੰ ਅਸੀਂ ਸ਼ੁਰੂ ਕਰਨਾ ਇੱਥੇ ਟੂਰਨਾਮੈਂਟ, ਇਹਦੇ ਵਿੱਚ ਕਰਾਇਆ ਕਰਾਂਗੇ ਛੋਟੇ ਬੱਚਿਆਂ ਦਾ।
ਅੱਛਾ ਜੀ,
ਸਕੂਲੀ ਬੱਚੇ ਹੈਗੇ ਆ, ਉਹਨਾਂ ਦੀਆਂ ਖੇਡਾਂ ਇੱਥੇ ਛੋਟਿਆਂ ਬੱਚਿਆਂ ਦੀਆਂ ਇੱਥੇ ਇੱਥੇ ਸਟੇਜ ਬਣਾਵਾਂਗੇ। ਇੱਕ ਸਾਡੇ ਬਾਥਰੂਮ ਹਜੇ ਰਹਿੰਦੇ ਬਣਾਉਣ ਵਾਲੇ ਉਧਰ, ਤੇ ਟੂਟੀਆਂ ਪੀਣ ਵਾਲਾ ਪਾਣੀ, ਮੋਟਰ ਤਾਂ ਲੱਗੀ ਆ ਪਾਣੀ ਲਾਉਣ ਨੂੰ, ਪਰ ਟੂਟੀਆਂ ਨਹੀਂ ਹਜੇ ਸਾਡੇ ਕੋਲ ਲਾਈਆਂ ਪੀਣ ਵਾਸਤੇ।
ਅੱਛਾ ਅੱਛਾ, ਵਿੱਚ ਬਣਾਉਣੇ ਉਧਰ ਸਾਈਡ।
ਬਸ ਹੋ ਹੀ ਜਾਂਦਾ ਹੌਲੀ ਹੌਲੀ। ਪੰਜ ਸਾਲ ਹੋ ਗਏ ਸਾਨੂੰ, ਪੰਜ ਸਾਲ ਹੋ ਗਏ ਤਾਂ ਲੱਗਿਆ ਤੇ ਸਾਨੂੰ।
ਹੌਲੀ ਹੌਲੀ ਤਰ੍ਹਾਂ ਹੌਲੀ ਹੌਲੀ ਬਣੀ ਜਾਣਾ ਜੀ, ਹੌਲੀ ਹੌਲੀ। ਬਾਪੂ ਆਇਆ ਫਿਰ ਇੱਕਦਮ ਵੀ ਬਾਪੂ ਜੀ ਚੀਜ਼ ਵਧੀਆ ਨਹੀਂ ਬਣਨੀ।
ਹਾਂ ਹਾਂ, ਇਹ ਸਪ੍ਰਿੰਕਲ ਸਾਰੇ ਇੱਥੇ ਵਿੱਚ ਵੀ ਹੈਗੇ ਆ, ਇਹ ਸਾਰੇ ਨਿਕਲੇ ਆਉਂਦੇ ਆ ਬਾਹਰ ਜਦੋਂ ਛੱਡੀ ਦਾ ਪਾਣੀ ਪ੍ਰੈਸ਼ਰ ਨਾਲ
ਸਪ੍ਰਿੰਕਲ ਲਾਇਆ ਹੋਇਆ, ਜਦੋਂ ਪਾਣੀ ਛੱਡਣਾ, ਜਦੋਂ ਉਹ ਸਾਰੇ ਬਾ ਫੁਹਾਰਾ ਟਾਈਪ ਬਣ ਕੇ ਆ ਜਾਵੇ, ਪਾਣੀ ਪਾਣੀ ਲਾਉਣ ਲੱਗ ਜਾਂਦੇ ਆ, ਤਾਂ ਨਿਕਲ ਕੇ ਲੱਗ ਜਾਂਦੇ, ਫੁੱਟ ਡੇਢ ਫੁੱਟ ਨਿਕਲੇ ਆਉਂਦੇ ਬਾਹਰ ਇਹ।
ਬਾਹਰ ਆਪੇ ਉੱਪਰ ਆ ਜਾਂਦੇ ਆ। ਤੇ ਜਦੋਂ ਘਾਹ ਘੂਹ, ਹਾਂਜੀ, ਕਿਉਂਕਿ ਫਿਰ ਅੰਦਰ ਚਲੇ ਜਾਂਦੇ, ਘਾਹ ਕੱਟੀ ਦਾ ਨਾ ਮਸ਼ੀਨ ਦੇ ਨਾਲ, ਫਿਰ ਉਹ ਸੇਫ ਰਹਿੰਦੇ ਆ।
ਹਾਂਜੀ ਹਾਂਜੀ।
ਇੱਥੇ ਹੈਗੇ ਹੁਣ ਪਤਾ ਨਹੀਂ ਲੱਗਦਾ ਘਾਹ ਦੇ ਵਿੱਚ।
ਘਾਹ ਦੇ ਵਿੱਚ ਰਹਿ ਜਾਂਦਾ ਜੀ, ਉਹ ਜਦੋਂ ਔਨ ਕਰਾਂਗੇ ਉਧਰੋਂ ਪਾਣੀ ਛੱਡਾਂਗੇ, ਉਹਦੀ ਬਾਹਰ ਨਿਕਲ ਉਹਦੇ ਇੱਕ ਜਿਵੇਂ ਉਹ ਥਾਂ ਵਿੱਚ ਬਣਿਆ ਹੋਇਆ ਉੱਦਾਂ ਆ ਗਏ,
ਹਾਂ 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 ਹਾਂਜੀ, ਇਹ ਸਾਰੇ ਉੱਥੋਂ ਹੀ ਲਿਆਂਦੇ ਹੋਏ ਆ ਅਮਰੀਕਾ ਤੋਂ ਹੀ।
ਵਿੱਚ ਰਹਿ ਜਾਂਦੇ ਥੱਲੇ, ਤਾਂ ਨਿਕਲ ਆਉਣੇ ਬਾਅਦੋਂ ਬਾਅਦ ਚ ਇਹ।
ਹਾਂਜੀ ਹਾਂਜੀ। ਆ ਬਸ ਇਹ ਇਹਨਾਂ ਨੇ ਆਪੇ ਬਾਹਰ ਨਿਕਲਿਆ ਆਉਣਾ ਜਦੋਂ ਪ੍ਰੈਸ਼ਰ ਆਉਣਾ ਪਾਣੀ ਦਾ।
ਹਾਂਜੀ,
ਤੇ ਹੁਣ ਤਾਂ ਬਹੁਤ ਮਤਲਬ ਵੀ ਧਿਆਨ ਰੱਖਦੇ ਆ ਬੱਚੇ ਵੀ, ਮੁੰਡੇ ਨੌਜਵਾਨ ਹੈਗੇ ਆ, ਕਟਾਈ ਸਫਾਈ ਦਾ ਪੂਰਾ ਹੀ ਖਿਆਲ ਰੱਖਦੇ ਆ।
ਚਾਹੀਦਾ ਵੀ ਬਾਪੂ ਜੀ ਹੁਣ ਇੰਨੇ ਰੁਪਈਏ ਲੱਗੇ, ਨਹੀਂ ਤਾਂ ਜੇ ਕੇਅਰ ਨਾ ਕਰਾਂਗੇ ਬਾਪੂ ਜੀ ਖਰਾਬ ਹੋ ਜੂ ਸਾਰਾ ਲੱਗੇ।
ਹਾਂ ਹਾਂ ਹੂੰ ਹੂੰ। ਪਹਿਲਾਂ ਪਹਿਲਾਂ ਆਈਆਂ ਸੀ ਸਮੱਸਿਆ ਸਾਨੂੰ ਤੇ ਨਵੇਂ ਨਵੇਂ, ਫਿਰ ਹੌਲੀ ਹੌਲੀ ਹੁਣ ਸੈੱਟ ਹੋ ਗਿਆ। ਹੁਣ ਆ ਸ਼ੈੱਡ ਵੀ ਐਤਕੀ ਲਾਏ ਆ ਤੇ ਇੰਟਰਲੋਕ ਲਾਈ ਆ, ਹੁਣ ਇਹਦੇ ਥੱਲੇ ਪੱਖੇ ਲਵਾ ਦਿਆਂਗੇ ਬਜ਼ੁਰਗਾਂ ਨੂੰ ਗਰਮੀ 'ਚ।
ਹਾਂਜੀ ਹਾਂਜੀ। ਪਰ ਐਂ ਬਾਪੂ ਜੀ ਹੌਲੀ ਹੌਲੀ ਐਕਸਪੀਰੀਅੰਸ ਹੋਈ ਜਾਂਦਾ ਬਾਪੂ ਜੀ, ਪਤਾ ਲੱਗ ਜਾਂਦਾ ਹਰੇਕ ਸਾਲ ਕੁਛ ਨਾ ਕੁਛ ਸਿੱਖਣ ਨੂੰ ਹੀ ਮਿਲਦਾ ਬਾਪੂ ਜੀ ਹਰੇਕ ਸਾਲ।
ਹਾਂ ਹਾਂ, ਲਾਈਟਾਂ ਲੱਗੀਆਂ ਵੱਡੀਆਂ, ਰਾਤ ਨੂੰ ਇੱਥੇ ਦਿਨ ਹੀ ਚੜਿਆ ਹੁੰਦਾ ਤੇ ਫਿਰ ਆਪਣਾ ਕੈਮਰੇ ਲੱਗੇ ਵੇ ਆ।
ਹਾਂਜੀ। ਅੱਛਾ ਜੀ।
ਹਾਂਜੀ, ਕੈਮਰੇ ਲੱਗੇ ਹੋਏ ਆ, ਵੱਡੀਆਂ ਲਾਈਟਾਂ ਲੱਗੀਆਂ ਹੋਈਆਂ।
ਸਟਰੀਟ ਲਾਈਟਾਂ ਲੱਗੀਆਂ ਵੱਡੀਆਂ।
ਹਾਂ, ਉਧਰ ਵੀ ਗੇਟ ਬੰਦ ਆ, ਇੱਧਰ ਵੀ ਕੋਈ ਪਸ਼ੂ ਨਹੀਂ ਅੰਦਰ ਆ ਸਕਦਾ ਤੇ ਪੂਰਾ ਬੰਦ ਹੈਗਾ। ਜਦੋਂ ਮਰਜ਼ੀ ਆਓ, ਕਈ ਵਾਰੀ ਗਰਮੀਆਂ ਦੇ ਦਿਨ ਹੁੰਦੇ ਆ, ਰਾਤ ਨੂੰ ਹਵਾ ਵਗਦੀ, ਇੱਥੇ ਆ ਕੇ ਬਹਿ ਜਾਓ।
ਹਾਂਜੀ ਹਾਂਜੀ।
ਇਹ ਸਾਡੇ ਮਾਤਾ ਪਿਤਾ ਦੇ ਨਾਂ ਦੇ ਉੱਤੇ ਆਹ ਜਿਹੜੀਆਂ ਕੁਰਸੀਆਂ ਹੈਗੀਆਂ।
ਸਵਰਗਵਾਸੀ ਜਸਵਿੰਦਰ ਕੌਰ, ਪਤਨੀ ਸਵਰਗਵਾਸੀ ਪ੍ਰੀਤਮ ਸਿੰਘ, ਮਨੀਲਾ ਵਾਲੇ, ਮਨੀਲਾ ਵਾਲਿਆਂ ਦੀ ਯਾਦ ਯਾਦ ਦੇ ਵਿੱਚ ਸਵਰਗਵਾਸੀ ਸਰਦਾਰ ਸਰਦਾਰਨੀ ਜਸਵਿੰਦਰ ਕੌਰ ਜੀ, ਪਤਨੀ ਸਵਰਗਵਾਸੀ ਸਰਦਾਰ ਪ੍ਰੀਤਮ ਸਿੰਘ।
ਹਾਂਜੀ, ਸਾਡੇ ਸਰਦਾਰ ਜੀ ਹੋਰਾਂ ਦੇ। ਹਾਂਜੀ, ਇਹ ਸਾਡੇ ਇਹ ਇਹ ਸਰਦਾਰ ਜੀ ਸਾਡੇ।
ਯਾਨੀ ਕਿ ਤੁਸੀਂ ਪਹਿਲਾਂ ਪਹਿਲਾਂ ਸਟਾਰਟਿੰਗ ਵਿੱਚ ਤੁਹਾਡੇ ਜਿਹੜੇ ਬਜ਼ੁਰਗ ਨੇ, ਬਜ਼ੁਰਗ ਨਾਲ ਪਹਿਲਾਂ ਜਾਣੀ ਕਿ ਆਪਣੇ ਪਹਿਲਾਂ ਮਨੀਲਾ ਗਏ ਸੀ, ਉਸ ਤੋਂ ਬਾਅਦ ਤੁਸੀਂ ਉਸ ਤੋਂ ਬਾਅਦ ਤੁਸੀਂ ਅਮਰੀਕਾ ਗਏ ਹੋ।
ਹਾਂਜੀ, ਇਹ ਉੱਨੀ ਸੌ ਇਕੱਤੀ ਬੱਤੀ ਚ ਗਏ ਸੀ ਆਪਣੇ ਸਰਦਾਰ ਜੀ ਬਾਪੂ ਜੀ।
ਅੱਛਾ ਜੀ।
ਤੇ ਪਹਿਲਾਂ ਇਹਨਾਂ ਦਾ ਵੱਡਾ ਬਾਬਾ ਸੀ ਗੋਦਾ ਸੀ, ਉਹ ਛੱਬੀ ਚ ਗਿਆ ਸੀ, ਤੇ ਇਸ ਕਰਕੇ ਚੌਥੀ ਪੀੜ੍ਹੀ ਆ ਹੁਣ ਬਾਹਰ ਗਿਆ ਨੂੰ ਪਰਿਵਾਰ ਨੂੰ।
ਅੱਛਾ ਜੀ। ਅੱਛਾ ਜੀ। ਚਲੋ ਮਾਲਕ ਤਰੱਕੀਆਂ ਬਖਸ਼ੇ ਜੀ, ਮਾਲਕ ਭਲੀ ਕਰੇ ਤੇ ਇੱਦਾਂ ਹੀ ਤੁਸੀਂ ਕੰਮ ਕਰਦੇ ਰਹੋ ਪਿੰਡ ਦੇ ਵਿੱਚ ਤੇ ਤੁਹਾਡੀ ਵੀ।
ਹਾਂਜੀ, ਹਾਂ ਹਾਂ। ਸਾਡੇ ਪਿੰਡ 'ਚ ਬਹੁਤ ਵੱਡੀ ਸਮੱਸਿਆ ਪਾਣੀ ਦੀ, ਬਹੁਤ ਵੱਡੀ ਸਮੱਸਿਆ ਸੀ ਆ।
ਬਾਪੂ ਕੱਲ ਇੱਥੇ ਨਹੀਂ, ਸਾਰੇ ਪਿੰਡਾਂ ਵਿੱਚ ਸਮੱਸਿਆ ਹੀ ਬਾਪੂ ਪਾਣੀ ਦੀ ਜ਼ਿਆਦਾ ਆਉਂਦੀ ਆ, ਚਾਹੇ ਮੀਂਹ ਦਾ ਲਾ ਲਓ, ਚਾਹੇ ਆਪਣਾ ਆਮ ਘਰਾਂ ਦਾ ਜਿਹੜਾ ਪਾਣੀ ਗਲੀਆਂ ਨਾਲੀਆਂ ਵਾਲਾ, ਚਾਹੇ ਉਹ ਆਮ ਲਾ ਲਓ, ਚਾਹੇ ਮੀਂਹ ਵਾਲਾ ਲਾ ਲਓ, ਇਹੀ ਸਮੱਸਿਆ ਵੱਧ ਤੋਂ ਵੱਧ ਹੁੰਦੀ ਆ।
ਹਾਂ, ਇਹ ਥੋੜੀ ਜਿਹੀ ਨਾ ਜੱਕ ਹੈ। ਇੱਥੇ ਬਾਘੇ ਪੁਰਾਣੇ ਵੀ ਸਾਡੇ ਹੋਇਆ ਸੀ ਇੱਕ ਸੰਮੇਲਨ, ਉੱਥੇ ਵੀ ਮੈਂ ਦੱਸਿਆ ਸੀ ਆਪਾਂ ਨੂੰ ਨਾ ਜੱਕ ਹੈ ਵੀ ਇੰਨਾ ਪਾਣੀ ਨੂੰ ਕਿਵੇਂ ਸਾਂਭਾਂਗੇ।
ਹਾਂਜੀ। ਹਾਂਜੀ।
ਆ ਜਿਵੇਂ ਹੁਣ ਗਰਮੀਆਂ ਆ ਗਈਆਂ ਤੇ ਗਾਂਹ ਇਹਨੂੰ ਪਾਣੀ ਨੂੰ ਤੁਸੀਂ ਖੇਤਾਂ ਨੂੰ ਲਾਓ, ਕੋਈ ਨੁਕਸਾਨ ਨਹੀਂ ਇਹਦਾ। ਖੇਤਾਂ ਨੂੰ ਪਾਣੀ ਕੇਰਾਂ ਲੱਗ ਗਿਆ, ਖਾਲੀ ਹੋ ਗਿਆ, ਮੁੜ ਕੇ ਜਿਹੜਾ ਜਿਹੜਾ ਰੋਜ਼ਾਨਾ ਪਾਣੀ ਆਉਂਦਾ ਨਾ, ਇਹ ਗੰਦਾ ਪਾਣੀ ਨਹੀਂ, ਇਹ ਤਾਂ ਮੋਟਰਾਂ ਚਲਾਉਂਦੇ ਆਪਾਂ, ਇਹ ਤਾਜ਼ਾ ਪਾਣੀ ਹੈ।
ਹਾਂਜੀ। ਹਾਂਜੀ। ਇਹ ਤਾਂ ਉਹੀ ਨਾਰਮਲ ਪਾਣੀ ਆਉਂਦਾ,
ਗੰਦਾ ਪਾਣੀ ਉਹ ਹੈ ਜਿਹੜਾ ਕਈ ਸਾਲਾਂ ਦਾ ਪੁਰਾਣਾ ਖੜਾ ਪੁਰਾਣਾ ਹੋ ਗਿਆ।
ਪੁਰਾਣੀ ਖੜਾ ਪਾਣੀ ਹੈ।
ਇਹ ਅਸੀਂ ਵੀ ਜਦੋਂ ਪਹਿਲਾਂ ਪਾਣੀ ਕੱਢਿਆ ਤੇ ਫਿਰ ਸਾਨੂੰ ਹੌਸਲਾ ਹੋ ਗਿਆ ਵੀ ਆਪਾਂ ਤਾਂ ਗੰਦਾ ਪਾਣੀ ਤਾਂ ਖਤਮ ਕਰਤਾ ਤੇ ਹੁਣ ਇਹ ਤਾਜ਼ਾ ਹੀ ਆਉਣਾ, ਤੇ ਤਾਜ਼ੇ ਨੂੰ ਕਿਵੇਂ ਸਾਂਭਣਾ।
ਹਾਂਜੀ।
ਉਹ ਫਿਰ ਅਸੀਂ ਵਿਉਂਤ ਬਣਾ ਕੇ ਤੇ ਉੱਧਰ ਜਾ ਕੇ ਪਾਣੀ ਉੱਥੇ ਇਕੱਠਾ ਕਰ ਲਈਦਾ, ਤੇ ਜਦੋਂ ਭਰਦਾ ਨੇੜੇ ਤੇੜੇ ਉੱਥੇ ਮੋਟਰ ਲੱਗੀ ਵੀ ਆ, ਪਾਈਪਾਂ ਪਾਈਆਂ ਵੀ ਆ, ਤੇ ਉਹ ਖੇਤਾਂ ਨੂੰ ਲਾ ਦੇਈਦਾ, ਸਮੱਸਿਆ ਹੱਲ।
ਮੋਟਰ ਲੱਗੇ ਨਾਲ, ਪਾਈਪਾਂ ਲੱਗੇ ਹੋਏ ਆ।
ਉਹ ਇੱਕ ਇੱਧਰ ਦਾ ਸ਼ੁਰੂ ਕੀਤਾ, ਫਿਰ ਹੌਲੀ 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 ਕਰਦਿਆਂ ਉੱਧਰ ਸੀ ਬਾਰਾਂ ਏਕੜ ਛੱਪੜ ਹੈ ਉੱਧਰਲਾ ਸੀ, ਉਹਦੀ ਬਹੁਤ ਵੱਡੀ ਸਮੱਸਿਆ ਸੀ, ਘਰਾਂ 'ਚ ਪਾਣੀ ਵੜ ਜਾਂਦਾ ਸੀ, ਨਾਲੀਆਂ ਬੰਦ ਹੋ ਜਾਂਦੀਆਂ ਸੀ। ਉਹ ਫਿਰ ਉੱਧਰ ਵੀ ਜਾ ਕੇ ਅਸੀਂ ਉਹ ਕੀਤਾ, ਮਤਲਬ ਵੀ ਪਾਈਪਲਾਈਨ ਤਿੰਨ ਕਿਲੋਮੀਟਰ ਫੂਲੇ ਵਾਲੇ ਦੇ ਪੁਲ ਤਾਈਂ ਤਿੰਨ ਕਿਲੋਮੀਟਰ ਪਾਈਪਲਾਈਨ ਪਾਈ ਉਹ।
ਹਾਂਜੀ।
ਤੇ ਹੁਣ ਸਾਡੇ ਪਿੰਡ 'ਚ ਪਾਣੀ ਦੀ ਸਮੱਸਿਆ ਖਤਮ ਹੋ ਗਈ ਸਦਾ ਲਈ, ਲਾਈਫ ਟਾਈਮ ਲਈ ਖਤਮ ਹੋ ਗਿਆ ਸਾਡੇ ਪਾਣੀ ਦੀ ਜਿਹੜੀ ਸਮੱਸਿਆ ਸੀ।
ਬਹੁਤ ਲੰਬੀ ਪੈ ਗਈ ਤਿੰਨ ਕਿਲੋਮੀਟਰ ਜੀ।
ਤੇ ਬਹੁਤੇ ਹੈਗੇ ਆਉਂਦੇ ਵੀ ਆ ਪਿੰਡਾਂ ਵਾਲੇ, ਉਹਨਾਂ ਨੂੰ ਦੱਸੀਦਾ ਵੀ ਭਾਈ ਇਹ ਐਵੇਂ ਵੇਖਣ 'ਚ ਹੀ ਲੱਗਦਾ ਐਡਾ ਵੱਡਾ ਜੁਗਾੜ, ਹਰ ਇੱਕ ਪਿੰਡ 'ਚ ਖੇਤਾਂ 'ਚ ਰਾਹ ਤਾਂ ਹੁੰਦੇ ਆ ਕਿ ਹਾਂ ਕੇਰਾਂ ਤੁਸੀਂ ਮਸ਼ੀਨ ਨਾਲ, ਅਸੀਂ ਵੀ ਇੱਥੋਂ ਪੱਟ ਕੇ ਲਗਾਏ ਸੀਗੇ, ਸਿੱਧਾ ਹੀ ਖਾਲ ਰਾਹੇ ਰਾਹ ਪੱਟ ਕੇ ਲਿਜਾ ਕੇ ਉੱਥੇ ਫਿਰ ਇੱਕ ਬੋਰ ਲਾਤਾ ਸੀਗਾ ਜਾਂ ਟਰੈਕਟਰ ਲਾਤਾ, ਉਹਦੇ ਨਾਲ ਚੱਕ ਚੱਕ ਕੇ ਪਾਣੀ ਟੋਏ 'ਚੋਂ ਤੇ ਅੱਗੇ ਖੇਤਾਂ 'ਚ ਭੇਜਤਾ, ਸੂਏ 'ਚ ਪਾਤਾ ਕੁਛ।
ਹਾਂਜੀ, ਹਰ ਇੱਕ 'ਚ ਹੁੰਦੇ ਆ ਜੀ। ਹਾਂਜੀ ਹਾਂ।
ਤੇ ਉਦੋਂ ਪਿੱਛੋਂ ਹੌਸਲਾ ਹੋ ਗਿਆ, ਚੱਲ ਬਾਬੇ ਦੀ ਕਿਰਪਾ ਨਾਲ ਹੌਲੀ।
ਉਹਨਾਂ ਨੂੰ ਕੰਮ ਚੱਲ ਪਿਆ, ਬਸ ਲੋਟ ਆ ਗਿਆ, ਹਿਸਾਬ ਹਿਸਾਬ ਆ ਗਿਆ।
ਹਾਂ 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 ਨਹੀਂ, ਇਹ ਸੌਖਾ ਐਡਾ ਬੜਾ ਔਖਾ ਕੰਮ ਨਹੀਂ ਛੱਪੜਾਂ ਦਾ।
ਇੱਕ ਆਇਆ ਬਾਪੂ ਨਾਲ ਨਾਲ ਹੌਲੀ ਹੌਲੀ ਚਲੋ ਹਿਸਾਬ ਕਿਤਾਬ ਵੀ ਹੌਲੀ ਹੌਲੀ, ਤੁਹਾਨੂੰ ਆਪਾਂ ਅੱਗੇ ਵੀ ਪਹਿਲਾਂ ਗੱਲ ਕੀਤੀ, ਹੌਲੀ ਹੌਲੀ ਹਿਸਾਬ ਕਿਤਾਬ ਦੇਖ ਦੇਖ ਕੇ ਆ ਜਾਂਦਾ ਵੀ ਕਿਵੇਂ ਵੀ ਕਿਹੜੀ ਕੋਈ ਕਮੀ ਕਮੀ ਪੇਸ਼ੀ ਆ, ਉਹ ਗਾਂਹ ਦੇ ਹਿਸਾਬ ਨਿਕਲ ਜਾਂਦੀ ਆ।
ਉਹ ਉਵੇਂ ਹੀ ਹੌਲੀ ਹੌਲੀ ਸਾਨੂੰ ਵੀ ਬਹੁਤ ਦਿੱਕਤਾਂ ਆਈਆਂ ਇੱਥੇ, ਬਹੁਤ ਖਾਰਾਂ ਪੈ ਜਾਂਦੀਆਂ ਸੀ ਜਦੋਂ ਮੀਂਹ ਆਉਂਦੇ ਸੀ, ਉਹ ਵੀ ਉੱਥੇ ਪਈ ਆ ਹੁਣ ਉਹ ਉਹ ਫਿਰ ਹੌਲੀ ਹੌਲੀ ਜਿਵੇਂ ਜਿਵੇਂ ਸਮੱਸਿਆ ਆਉਂਦੀ ਆ ਉਵੇਂ ਉਵੇਂ ਹੱਲ ਲੱਭੀ ਜਾਈਦੇ ਆ, ਉਵੇਂ ਉਵੇਂ ਹੱਲ ਨਿਕਲੇ ਆਉਂਦੇ ਆ ਜੀ।
ਹਾਂਜੀ। ਅੱਛਾ ਜੀ। ਹਾਂਜੀ, ਹੌਲੀ ਹੌਲੀ ਹੋਰ ਸਮੱਸਿਆ ਦਾ ਹੱਲ ਕੋਈ ਨਾ ਕੋਈ ਨਿਕਲ ਹੀ ਆਉਣਾ ਜੀ।
ਕੀ ਆ, ਕਿਹੜੀ ਗੱਲ ਹੱਲ।
ਨਾਲੇ ਇੱਕ ਇਹ ਜੀ, ਜੇ ਪਿੰਡ ਦੇ ਮੂਹਰੇ ਐਡਾ ਕੋਈ ਖਾ ਮਸਲਾ ਹੁੰਦਾ ਨਹੀਂ, ਜੇ ਸਾਰੇ ਪਿੰਡ ਦੇ ਜੇ ਰਲ ਕੇ ਸਾਥ ਦੇਣ, ਜੇ ਸਾਥ ਦੇਣ ਤਾਂ ਐਡਾ ਮਸਲਾ ਵੀ ਹੈ ਨਹੀਂ ਕੋਈ।
ਹਾਂਜੀ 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 ਇਹ ਸਾਡੇ ਆ ਉਹ ਬਹੁਤ ਜਿਹੜੇ ਆ ਘਰ ਸੀਗੇ ਨਾ, ਉਹਨਾਂ ਦਾ ਕੀ ਕਸੂਰ ਹੈ ਜਦੋਂ ਕੋਈ ਮਾਲਕ ਹੀ ਹੈ ਨਹੀਂ। ਸਬਜ਼ੀਆਂ ਲਾਈਆਂ ਸੀ, ਕੰਧਾਂ ਕੱਢ ਕੇ ਟੋਇਲਟਾਂ ਅੰਦਰ ਨੂੰ ਇੱਥੇ ਬਣਾਈਆਂ ਸੀ ਅੰਦਰ।
ਹਾਂਜੀ।
ਫਿਰ ਉਹਨਾਂ ਨਾਲ ਰਜਾਮੰਦੀ ਕੀਤੀ ਵੀ ਭਾਈ ਜਿੰਨੇ ਤੁਹਾਡੇ ਛਤਾ ਹੈ, ਭਾਵੇਂ ਆਏ ਵੇ ਅੰਦਰ ਤੇ ਭਾਵੇਂ ਬਾਹਰ, ਤੁਸੀਂ ਇੱਥੋਂ ਕੁ ਤੱਕ ਆ ਸਾਰਾ ਆਪਾਂ ਕਰ ਸਾਥ ਦਿੱਤਾ ਸਾਰਿਆਂ ਨੇ।
ਵੀ ਸਾਥ ਛੱਡੋ ਥਾਂ। ਹਾਂਜੀ।
ਸਾਰਿਆਂ ਨੇ ਪਹਿਲਾਂ ਮਹਿਸੂਸ ਕਰਦੇ ਸੀ ਵੀ ਸਾਡਾ ਜੀ ਦਰਖਤ ਪਟਾ ਤੇ ਜੀ, ਸਾਡਾ ਉਹ ਢਵਾਤਾ ਜੀ, ਤੇ ਪਰ ਉਹੀ ਹੁਣ ਖੁਸ਼ ਹੈ, ਹੁਣ ਆਪ ਆਂਦੇ ਆ ਪਹਿਲਾਂ ਪਹਿਲਾਂ ਮਹਿਸੂਸ ਹੋਇਆ ਸੀ, ਲੇਕਿਨ ਹੁਣ ਅਸੀਂ ਖੁਸ਼ ਹਾਂ।
ਸਾਡਾ ਦਰਖਤ ਵਟਾ ਤੇ ਉਹ ਕਰਤਾ, ਨੁਕਸਾਨ ਹੋ ਗਿਆ, ਸਾਡਾ ਥਾਂ ਰੁਕ ਗਿਆ।
ਹੈ ਆ ਸਾਰੇ ਘਰ ਆ, ਕਹਿੰਦੇ ਅੱਗੇ ਬੱਚਿਆਂ ਨੂੰ ਹਸਪਤਾਲ ਲੈ ਕੇ ਜਾਣਾ, ਮੱਛਰ ਹੁੰਦਾ ਸੀ, ਗੰਦਾ ਪਾਣੀ ਸੀ, ਤੇ ਹੁਣ ਕਹਿੰਦੇ ਅਸੀਂ ਕਦੀ ਬੱਚਿਆਂ ਨੂੰ ਡਾਕਟਰ ਦੇ ਹੀ ਨਹੀਂ ਲੈ ਕੇ ਗਏ।
ਹਾਂਜੀ। ਬਹੁਤ ਫਰਕ ਪੈਂਦਾ ਜੀ।
ਹੈ
ਕਿੱਥੇ ਇੱਕ ਪਾਣੀ ਖੜਾ ਰਹਿਣਾ ਸਦਾ, ਪਤਾ ਨਹੀਂ ਕਿੰਨੇ ਕੁ ਟਾਈਮ ਦਾ ਪਾਣੀ ਖੜਾ, ਉਹ ਕੋਈ ਬਿਮਾਰੀਆਂ ਫੈਲਣੀਆਂ।
ਹੂੰ ਹੁਣ ਕਈਆਂ ਦੇ ਆਪਣੇ ਘਰ ਛੋਟੇ ਹੁੰਦੇ ਆ, ਅੰਦਰ ਹਵਾ ਨਹੀਂ ਬਹੁਤੀ ਜਾਂਦੀ ਤੇ ਬੱਚੇ ਤੰਗ ਕਰਦੇ ਆ, ਛੁੱਟੀਆਂ ਹੁੰਦੀਆਂ।
ਕਿੱਥੇ ਹੁਣ ਪਾਣੀ ਹੈ ਨਹੀਂ ਕੋਲੇ। ਹਾਂਜੀ।
ਹੁਣ ਸਾਡੇ ਉਹ ਸਮੱਸਿਆ ਖਤਮ ਹੈ, ਸਾਰੇ ਬੱਚੇ ਇੱਥੇ ਆਉਂਦੇ ਆ ਪਾਰਕ 'ਚ, ਇਹਨਾਂ ਨੂੰ ਫੁੱਟਬਾਲ ਲਿਆ ਦੇਈਦੇ ਆ ਤੇ ਫੁੱਟਬਾਲ ਖੇਡਦੇ ਆ, ਆਂਦੇ ਆ ਬਾਪੂ ਸਾਡਾ ਫੁੱਟਬਾਲ ਖਰਾਬ ਖਰਾਬ ਹੋ ਗਿਆ, ਉਹ ਹੋ ਗਿਆ, ਲਿਆ ਦੇਈਦਾ। ਇੱਥੇ ਫਿਰ ਸਾਰੇ ਸੁਬਾਹ ਕਿਤੇ ਸ਼ਾਮ ਆਇਓ ਤੁਸੀਂ ਦੇਖੋ, ਛੁੱਟੀ ਵਾਲੇ ਦਿਨ ਵੀ ਤੇ ਵੈਸੇ ਸ਼ਾਮ ਨੂੰ ਬਹੁਤ ਰੌਣਕ ਲੱਗੀ ਹੁੰਦੀ ਹੈ ਪਿੰਡ ਦੇ ਵਿੱਚੋਂ, ਸਾਰੇ ਉਧਰੋਂ ਨਗਰ ਦੇ ਵਿੱਚੋਂ ਕੁੜੀਆਂ ਬੁੜੀਆਂ ਬੜੇ ਪਿਆਰ ਨਾਲ ਇੱਥੇ ਆ ਕੇ।
ਚਾਹੀਦਾ ਬਾਪੂ ਜੀ, ਹੁਣ ਇੰਨੇ ਰੁਪਈਏ ਲੱਗ ਗਏ, ਹੁਣ ਵੈਸੇ ਹੀ ਸਵੇਰੇ ਸ਼ਾਮ ਹਰ ਇੱਕ ਨੂੰ ਹੀ ਗੇੜਾ ਕੱਢਣਾ ਚਾਹੀਦਾ, ਸੋਹਣਾ ਵਧੀਆ ਬਣਾ।
ਹਾਂ ਹੂੰ ਹੂੰ ਆ ਹੁਣ ਆਪਾਂ ਹੀ ਬੈਠੇ ਆ ਇੱਥੇ, ਆ ਦੇਖ ਲਓ ਖੜੇ ਆ ਤੇ ਸੋਹਣੀ ਹਵਾ ਆਉਂਦੀ ਆ।
ਹਾਂਜੀ। ਹਵਾ ਠੰਡੀ ਆਉਂਦੀ ਆ, ਗਰਮੈਸ਼ ਨਹੀਂ ਮਹਿਸੂਸ ਹੁੰਦੀ ਹੈਗੀ ਵੀ ਗਰਮੈਸ਼ ਮਹਿਸੂਸ ਹੁੰਦੀ, ਪੂਰਾ ਵਧੀਆ ਵਾ।
ਹਾਂ ਬਿਲਕੁਲ ਬਿਲਕੁਲ। ਇੱਥੇ ਹੁਣ ਪੱਖਾ ਲਵਾਵਾਂਗੇ, ਉਹ ਹੁੱਕ ਲਾਤੀ ਆ, ਇੱਥੇ ਵੱਡੇ ਪੱਖੇ ਲਾਵਾਂਗੇ ਜਿਹਦੀ ਸਾਰੇ ਆਪਣੇ ਆਵੇ ਹਵਾ, ਲਾਈਟਾਂ ਲੂਟਾਂ ਸਾਈਡਾਂ ਤੇ ਸਾਰੀਆਂ। ਇਹ ਅਜੇ ਬਸ ਚੱਲੀ ਜਾਂਦਾ ਥੋੜਾ ਥੋੜਾ ਕਰਕੇ, ਥੋੜਾ ਥੋੜਾ ਕਰਕੇ ਵੱਡੀਆਂ ਲਾਈਟਾਂ ਦੂਜੇ।
ਹਾਂਜੀ, ਇਹ ਤਾਂ ਹੈਗਾ ਜੀ। ਹੌਲੀ ਹੌਲੀ ਚੀਜ਼ ਲਾਗਤ ਬਣਦੀ ਆ ਜੀ।
ਹਾਂ, ਰਾਤ ਨੂੰ ਦਿਨ ਚੜਿਆ ਹੁੰਦਾ, ਵੱਡੀਆਂ ਲਾਈਟਾਂ ਲੱਗੀਆਂ ਵੀਆਂ ਜਿਵੇਂ ਉਹ ਅਜੇ ਲਾਈਟ ਜਗੀ ਜਾਂਦੀ ਹੈ, ਉਧਰੋਂ ਭੁੱਲ ਗਏ, ਕਿਸੇ ਨੇ ਬੰਦ ਨਹੀਂ ਕੀਤੀ।
ਉਹ ਰਹਿ ਗਈ ਹੋਣੀ ਆ ਕੋਈ।
ਹਾਂ ਹਾਂਜੀ, ਤੇ ਰਾਤ ਨੂੰ ਪੂਰਾ ਦਿਨ ਚੜਿਆ ਹੁੰਦਾ ਇੱਥੇ, ਦਿਨ ਰਾਤ ਦਾ ਕੋਈ ਫਰਕ ਹੀ ਨਹੀਂ। ਕੋਈ ਮਾੜੀ ਮੋਟੀ ਪਿੰਡ ਦੀ ਮੀਟਿੰਗ ਹੁੰਦੀ ਆ, ਮੁੰਡਿਆਂ ਨੇ ਕੋਈ ਮੀਟਿੰਗ ਕਰਨੀ ਆ, ਸਾਰੇ ਇੱਥੇ ਆ ਕੇ ਬਹਿ ਕੇ ਕਰਦੇ ਆ, ਬੜਾ ਮਨ ਖੁਸ਼ ਹੁੰਦਾ, ਬੜਾ ਵਧੀਆ ਲੱਗਦਾ।
ਹਾਂਜੀ ਹਾਂਜੀ।
ਕੋਈ ਵੀ ਕੁਛ ਵੀ ਚੀਜ਼ ਬੰਦਾ ਕਰ ਸਕਦਾ ਇੱਥੇ, ਪੂਰਾ ਵਧੀਆ ਬਣਿਆ ਹੋਇਆ ਵਾ।
ਹਾਂਜੀ, ਹਾਂ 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 ਇੱਥੇ ਕੋਈ ਮੀਟਿੰਗ ਕਰਨੀ ਹੈ।
ਕੋਈ ਉਹਨੇ ਕੋਈ ਉੱਦਾਂ ਨਹੀਂ ਹੈਗਾ ਕਿ ਵੀ ਕੋਈ ਸਫਾਈ ਦੀ ਕਮੀ ਨਹੀਂ।
ਹਾਂ ਹਾਂ,
ਆਕਸੀਜਨ ਕੋਲੇ ਆ, ਦਰਖਤ ਆਪਣੇ ਕੋਲੇ ਆ, ਦਰਖਤਾਂ ਨੇ ਆਕ ਆਕਸੀਜਨ ਦੇਣੀ ਹੁੰਦੀ ਆ ਆਪਾਂ ਨੂੰ, ਉਹੀ ਆਪਣੇ ਕੋਲੇ ਆ, ਹਰਿਆਲੀ ਹਰਿਆਲੀ ਕੋਲੇ ਆ ਆਪਣੇ ਪੂਰੀ।
ਇਹ ਛੋਟੇ ਬੱਚੇ ਹੀ ਪੇਪਰ ਸੱਟਦੇ ਆ, ਛੋਟੇ ਬੱਚੇ ਹੀ ਆ, ਖਲਾਰਾ ਪਾਉਂਦੇ ਆ, ਇਹੀ ਇਕੱਠਾ ਕਰਦੇ ਆ।
ਹਾਂਜੀ।
ਫਿਰ ਇਹਨਾਂ ਨੂੰ ਜਦੋਂ ਆ ਜਾਈਦਾ ਵੀ ਆ ਜਾਓ ਪੁੱਤ, ਆ ਤੁਸੀਂ ਸਿੱਟੇ ਆ ਪੇਪਰ, ਆਓ ਕਰਾ, ਫਿਰ ਆਪੇ ਲੱਗ ਜਾਂਦੇ ਆ ਸਾਰੇ।
ਚੱਕੋ ਕਰਾ।
ਹੁਣ ਚਾਅ ਨਾਲ ਲੱਗਦੇ ਆ।
ਹਾਂਜੀ।
ਅੱਗੇ ਕਹੇ ਬੱਚੇ ਮੰਨਦੇ ਨਹੀਂ, ਨਹੀਂ ਮੈਂ ਨਹੀਂ ਚੱਕਦਾ, ਉਹ ਨਹੀਂ, ਨਹੀਂ ਹੁਣ ਨਹੀਂ।
ਮੈਂ ਨਹੀਂ ਚੱਕਦਾ।
ਉੱਥੋਂ ਲਾਈਨ ਬਣਾ ਲਈਦੀ ਆ ਵੀ ਤੁਰੇ ਚੱਲੋ, ਆਪਦੇ ਆਪਦੇ ਮੂਹਰੇ ਚੱਕੇ, ਉਧਰ ਢੇਰੀ ਲਾ ਕੇ ਉੱਥੇ ਅੱਗ ਲਾ ਦਿਓ। ਬਹੁਤ ਸਮੱਸਿਆ ਸੀ ਪਹਿਲਾਂ ਆਈਆਂ, ਪਰ ਹੁਣ ਬਾਬੇ ਦੀ ਕਿਰਪਾ ਨਾਲ ਸਾਰਾ।
ਸੋ ਉਹੀ ਆ ਜੀ, ਰਲ ਮਿਲ ਕੇ ਸਾਰਾ ਕੁਝ ਹੁੰਦਾ ਜੀ।
ਹਾਂਜੀ,
ਰਲੇ ਮਿਲੋ, ਮੰਨ ਲਓ ਪੈਸਾ ਤੁਹਾਡਾ ਵਾ, ਪਰ ਸਾਥ ਦੇ ਲੋਕ ਪੈਣ ਤੇ ਦੇਈ ਜਾਣ ਤਾਂ ਪੂਰਾ ਹੀ ਵਧੀਆ ਵਾ।
ਹਾਂ
ਸਾਂਭ ਸੰਭਾਲ ਕੇ ਇਕੱਲੀ ਇਹ ਕੇਅਰ ਕਰੀ ਜਾਣ ਨਾ, ਹਰੇਕ ਚੀਜ਼ ਦੀ ਕੇਅਰ ਹੀ। ਬਸ ਤੁਸੀਂ ਮੰਨ ਲਓ ਕੋਈ ਚੀਜ਼ ਬਣਾ ਕੇ ਦਿੰਦੇ ਹੋ ਅੱਜ, ਤੁਸੀਂ ਆਹ ਪਾਰਕ ਬਣਾ ਦਿੱਤੀ, ਉਹਦੇ ਬਾਅਦ ਤੁਸੀਂ ਕੱਲ੍ਹ ਹੋਰ ਕੋਈ ਚੀਜ਼ ਬਣਾ ਲਓ, ਕੇਅਰ ਹੀ ਕਰੀ ਜਾਣ, ਕੇਅਰ ਹੀ ਬਹੁਤ ਆ ਜੀ ਲੋਕਾਂ ਦੀ ਤਾਂ, ਸਾਂਭ ਸੰਭਾਲ ਹੀ ਬਹੁਤ ਆ।
ਹਾਂਜੀ ਹਾਂਜੀ ਹੁਣ ਕਰਦੇ ਆ ਬੱਚੇ, ਜੁੜੇ ਵੇ ਹੁਣ, ਆਪੇ ਕੱਟਦੇ ਆ।
ਹਾਂਜੀ।
ਇਹਨਾਂ ਨੂੰ ਮਸ਼ੀਨਾਂ ਲਿਆ ਕੇ ਦਿੱਤੀਆਂ, ਆਹ ਕਟਿੰਗ ਵਗੈਰਾ ਉੱਥੋਂ ਅਮਰੀਕਾ ਤੋਂ ਵੀ ਲਿਆਂਦੀਆਂ ਹੋਈਆਂ, ਕਟਰ ਲਿਆਂਦੇ ਵੇ ਆ। ਤੇ ਜਦੋਂ ਲੱਗ ਜਾਈਦਾ ਵੀ ਸਾਰੇ ਜਾਣੇ ਇਕੱਠੇ ਹੋ ਕੇ ਫਿਰ ਸਾਰਿਆਂ ਦੀ ਕਟਿੰਗ ਕਰੀਦੀ ਆ, ਆਪ ਕਰੀਦਾ। ਹੁਣ ਸਾਰਿਆਂ ਨੂੰ ਆਉਂਦੀ ਆ ਕਟਿੰਗ ਕਰਨੀ। ਸਾਰੇ ਪਾਣੀ ਕਿਸੇ ਨੇ ਲਾਉਣਾ, ਕਿਸੇ ਨੇ ਕਟਿੰਗ ਕਰਨੀ ਆ, ਸਾਰੇ ਹੁਣ ਆਪ ਕਰੀ ਜਾਂਦੇ ਨੌਜਵਾਨ।
ਹਾਂਜੀ ਹਾਂਜੀ।
ਹੁਣ ਤਾਂ ਬੇਫਿਕਰੀ ਆ ਸਾਨੂੰ। ਅੱਗੇ ਸਾਨੂੰ ਮਿਹਨਤ ਬਾਹਲੀ ਕਰਨੀ ਪਈ, ਪਹਿਲਾਂ ਪਹਿਲਾਂ ਆਪ ਹੀ ਕਰਨਾ ਪੈਂਦਾ ਸੀ ਸਾਰਾ ਕੁਝ।
ਹੋਈ ਨਾ ਫਿਰ ਪਹਿਲਾਂ ਤਾਂ ਆਪ ਨੂੰ ਪਹਿਲਾਂ ਤਾਂ ਹੁੰਦਾ ਜੀ ਪਤਾ ਨਹੀਂ ਯਾਰ ਕੀ ਚੱਕਰ ਆ, ਆਏ ਆ ਜੋ ਬਹੁਤ ਮਤਲਬ ਦੁਨੀਆ ਖੁਸ਼ ਵੀ ਬਹੁਤ ਖੁਸ਼ ਆ ਜੀ।
ਹਾਂ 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 ਆ ਹੁਣ ਸਿਆਲ ਦੇ ਵਿੱਚ ਮੀਂਹਾਂ ਦੇ ਨਾਲ ਆ ਫੁੱਲ ਕੇ ਫਲਾਵਟ ਇੱਥੋਂ ਤੱਕ ਆ ਜਾਂਦੇ ਆ ਇਹ।
ਹਾਂਜੀ।
ਫਿਰ ਇਹਨਾਂ ਨੂੰ ਆ ਸਾਰਿਆਂ ਨੂੰ ਹੁਣ ਆ ਕੇ ਕੱਟ, ਹਾਂ, ਕਟਿੰਗ ਕਰਵਾਈ ਦੀ ਆ।
ਫੇਰ ਸਾਰੀ ਫੇਰ ਕਟਾਈ ਹੋ ਜਾਣੀ ਆ ਬਸ, ਪੂਰਾ ਵਧੀਆ ਬਣ ਜਾਣਾ।
ਤੇ ਆਪ ਲੱਗੀ ਦਾ ਨਾਲ ਇੱਥੇ ਝਾੜੂ ਆਪ ਮਾਰੀਦਾ। ਫਿਰ ਲੱਗਦੇ ਆ ਕੇ ਬੱਚੇ ਵੀ, ਸਿਆਣੇ ਵੀ, ਵੀ ਨਹੀਂ ਆਪ ਲੱਗੇ ਪਏ, ਆਪਾਂ ਵੀ ਲੱਗੀਏ। ਤੇ ਹੁਣ ਸਾਡੇ ਨਗਰ ਦਾ ਬਹੁਤ ਸਾਥ ਆ ਸਾਨੂੰ ਬੱਚਿਆਂ ਦਾ।
ਸਾਥ ਦੇ ਨਾਲ ਹੀ ਬਾਪੂ ਜੀ, ਸਾਰਾ ਕੁਝ ਸਾਥ ਦੇ ਨਾਲ ਹੀ ਆ।
ਹਾਂ,
ਆਪਾਂ ਪਹਿਲਾਂ ਵੀ ਗੱਲ ਕੀਤੀ ਹੈ ਜਿਵੇਂ ਪੈਸਾ ਚਾਹੇ ਤੁਸੀਂ ਸ- ਤੁਸੀਂ ਸਾਰਾ ਸਾਰਾ ਲਾਈ ਚੱਲੋ, ਮੰਨ ਕੇ ਚੱਲੋ ਹਨਾ, ਪਰ ਕੇਅਰ ਕਰਨੀ ਬਹੁਤ ਵੱਡੀ ਆ, ਕੇਅਰ ਹੀ ਕਰੀ ਜਾਂਦਾ ਨਾਲ, ਕੇਅਰ ਦਾ ਹੀ ਬਹੁਤ ਆ, ਬਹੁਤ ਆਸਰਾ, ਚੀਜ਼ ਖਰਾਬ ਨਹੀਂ ਹੁੰਦੀ ਬਾਪੂ ਜੀ ਬਣੀ ਹੋਈ।
ਹੂੰ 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 ਜਾਂ ਹੁਣ ਉਹ ਪਿੱਛ ਥੱਲੇ ਗਰਾਊਂਡ ਦੇ ਵਿੱਚ ਸਾਈਡਾਂ ਤੇ ਉਹ ਸਾਰੇ ਅੰਬ, ਜਾਮਨ, ਅਮਰੂਦ, ਔਲਾ, ਉਹ ਸਾਰੇ ਫਲਾਂ ਦੇ ਲੱਗੇ ਆ ਬੂਟੇ।
ਹਾਂਜੀ।
ਤੇ ਹੁਣ ਗਾਂਹ ਨੂੰ ਜਦੋਂ ਫਲ ਲੱਗਣੇ, ਬੱਚਿਆਂ ਨੇ ਖਾਣਾ। ਫਿਰ ਇੱਕ ਹੋਰ ਸਕੀਮ ਸੀ ਕਿ ਉਹ ਜਿਹੜੀਆਂ ਹੁਣ ਉਹ ਸਾਈਡ ਤੇ ਬੰਨੀਆਂ ਖਾਲੀ ਆ, ਤੇ ਉੱਥੇ ਹੁਣ ਵੱਲਾਂ ਚੜਾ ਦੇਣੀਆਂ, ਕੱਦੂ, ਕਰੇਲੇ, ਤੋਰੀਆਂ, ਐਰਾ ਵਗੈਰਾ।
ਹਾਂਜੀ। ਕੱਦੂ ਕਰੇਲੇ, ਹਾਂ।
ਉਹ ਥਾਂ ਖਾਲੀ ਪਿਆ ਉਹ ਕੱਚਾ, ਨਾਲੇ ਫਿਰ ਸੈਰ ਕਰਨ ਆਉਂਦਾ ਅਗਲਾ, ਨਾਲੇ ਸਬਜ਼ੀ ਤੋੜ ਕੇ ਲੈ ਜਾ ਸਬਜ਼ੀ।
ਹਾਂਜੀ। ਨਾਲੇ ਤੋੜ ਕੇ ਲੈ ਜਾਇਆ ਕਰੂ, ਨਾਲੇ ਬਹਾਨੇ ਨਾਲ ਸੈਰ ਸੈਰ, ਨਾਲੇ ਬਹਾਨੇ ਲੱਗ ਲੱਗਦਾ ਸਬਜ਼ੀ ਲੈ ਚੱਲੋ ਘਰ।
ਹਾਂ, ਨਾਲੇ ਆਰਗੈਨਿਕ, ਕੋਈ ਸਪਰੇਅ ਨਹੀਂ, ਕੁਛ ਨਹੀਂ।
ਨਾ ਜੀ, ਕੋਈ ਸਪਰੇਅ ਨਹੀਂ ਕੋਈ।
ਬਸ ਆ ਹੁਣ ਲਵਾ ਦਿਆਂਗੇ। ਅੱਗੇ ਲਵਾਈਆਂ ਸੀ ਪਿਛਲੇ ਵਾਰੀ ਤੇ ਬਹੁਤ ਸੋਹਣੀ ਸਬਜ਼ੀ ਹੋਈ ਸੀ। ਨਾਲੇ ਹਰੇਵਾਈ ਤੋਰੀਆਂ ਦੀ, ਕੱਦੂਆਂ ਦੀ ਹੋ ਜਾਣੀ ਹੈ, ਤੇ ਨਾਲੇ ਉਹ ਆਪਣੇ ਸਬਜ਼ੀ ਹੋ ਜਾਣੀ
Dholian Kalan, welcome to park,
ਆ। ਇਹ ਤਾਂ ਟੈਂਪਰੇਰੀ ਜਿਹਾ ਹਜੇ ਕਰਨਾ ਇਹਨਾਂ ਦਾ ਮੇਕਅਪ ਜਿਹਾ ਟੱਚ ਅਪ ਹਜੇ ਤਾਂ।
ਉੱਦਾਂ ਹੀ ਲਿਖਿਆ ਹੋਇਆ।
ਹਾਂ,
ਨਹੀਂ ਆਪੇ ਸੋਹਣਾ, ਬਾਕੀ ਸੋਹਣਾ ਬਣ ਗਿਆ।
ਬਸ ਹੌਲੀ ਹੌਲੀ। ਆਹ ਤਾਂ ਇੱਥੇ ਮੋਢੇ ਜਿੰਨੀ ਜਿੰਨੀ ਡੂੰਘੀ ਗਲੀ ਸੀਗੀ ਇਹ, ਪਰ ਆਹ ਬੰਦੇ ਜਿੱਡੀ ਜਿੱਡੀ ਕੰਧ ਆ ਜਿਹੜੀ ਵਿੱਚ ਆ ਗਈ ਥੱਲੇ।
ਅੱਛਾ ਹਾਂ।
ਹਾਂ, ਇਹ ਭਰਤ ਪਾ ਕੇ ਚੱਕੀ ਸਾਰੀ ਤਾਂ। ਹਾਂ, ਸੋ ਇਸ ਤਰ੍ਹਾਂ ਹੈਗਾ ਵੀ ਹੁਣ ਤਾਂ ਸੋਸ਼ਲ ਕੰਮ ਹੀ ਕਰਦੇ ਆ ਬਾਬੇ ਦੀ ਕਿਰਪਾ ਨਾਲ, ਰਿਟਾਇਰ ਹੈਗੇ ਆ।
ਚਲੋ ਵਧੀਆ ਜੀ, ਚਲੋ ਨਾਲੇ ਚਲੋ ਤੁਹਾਡਾ ਵੀ ਉਧਰ ਸਰਕਲ ਵਧੀਆ ਬਣਿਆ ਹੋਇਆ ਵਾ, ਠੀਕ ਆ ਜੀ।
ਹੂੰ ਹੂੰ
ਉਧਰ ਤੁਹਾਨੂੰ ਵਧੀਆ ਤੁਹਾਡਾ ਬਾਬੇ ਦੀ ਕਿਰਪਾ ਤੁਹਾਡਾ ਕੰਮ ਵਧੀਆ ਚੱਲਦਾ ਨਾ।
ਚੱਲੀ ਜਾਂਦਾ ਆਪੋ।
ਤੇ ਬਾਕੀ ਆਇਆ ਵੀ ਥੋੜ੍ਹਾ ਤੁਸੀਂ ਇੱਧਰ ਆ ਗਏ ਹੁਣ, ਤੁਸੀਂ ਸਾਲ ਬਾਅਦ ਤੁਸੀਂ ਗੇੜਾ ਮਾਰਦੇ, ਦੋ ਮਹੀਨੇ ਤਿੰਨ ਮਹੀਨੇ ਲਾ ਜਾਂਦੇ, ਨਾਲੇ ਤੁਹਾਡਾ ਵੀ ਟਾਈਮ ਪਾਸ ਆ, ਨਾਲੇ ਪਿੰਡ ਦੇ ਲਈ ਤੁਸੀਂ ਕੋਈ ਨਾ ਕੋਈ ਕਰੀ ਜਾਂਦੇ ਹੋ, ਤੁਹਾਡੀ ਉਹ ਕਹਿੰਦੇ ਵੀ ਦੁਆਵਾਂ ਹੀ ਮਿਲਦੀਆਂ ਤੁਹਾਨੂੰ ਹੁਣ।
ਹਾਂਜੀ ਹਾਂਜੀ ਸਰ। ਹਾਂ, ਨਹੀਂ, ਨਗਰ ਨਗਰ ਸਾਡੇ ਦੇ ਵਿੱਚ ਏਕਤਾ ਬਹੁਤ ਹੈ, ਸਾਥ ਮਿਲਦਾ ਸਾਨੂੰ, ਪਿਆਰ ਮਿਲਦਾ ਨਗਰ ਚੋਂ, ਬਹੁਤ ਵਧੀਆ।
ਵਧੀਆ ਗੱਲ ਹੀ ਆ। ਹਾਂਜੀ। ਬਾਪੂ ਰਣਵੀਰ ਸਿੰਘ ਜੀ ਗਿੱਲ, ਘੋਲੀਆ ਕਲਾਂ, ਮੋਗਾ ਤੋਂ ਬਾਪੂ ਜੀ ਆਪਣੇ ਨਾਲ ਮੌਜੂਦ ਸਨ ਅਤੇ ਸਾਰੀ ਗੱਲਬਾਤ ਆਪਾਂ ਉਹਨਾਂ ਨਾਲ ਕੀਤੀ ਹੈ ਵੀ ਉਹਨਾਂ ਨੇ ਪਿੰਡ ਦੇ ਵਿੱਚ ਕਿੱਦਾਂ ਕੀ ਕੁਛ ਕੀਤਾ, ਪਾਰਕ ਵਗੈਰਾ ਸਾਰੀ ਦਿਖਾਈ ਆ। ਅਤੇ ਉਸ ਤੋਂ ਪਹਿਲਾਂ ਆਪਾਂ ਬਾਪੂ ਜੀ ਹੁਣਾਂ ਦੀ ਇੱਕ ਜਿਹੜਾ ਦੂਸਰਾ ਪਹਿਲੇ ਪਾਰਟ ਦੇ ਵਿੱਚ ਪਹਿਲਾਂ ਵੀਡੀਓ ਇੱਕ ਪਾ ਚੁੱਕੇ ਹਾਂ, ਉਹ ਪਾਰਟ ਦੇ ਵਿੱਚ ਟਰੈਕਟਰ ਦਿਖਾਇਆ ਬਾਪੂ ਜੀ ਹੁਣਾਂ ਦੇ। ਟਰੈਕਟਰਾਂ ਨੂੰ ਬਹੁਤ ਜ਼ਿਆਦਾ ਪਸੰਦ ਕਰਦੇ ਨੇ ਅਤੇ ਉਹਨਾਂ ਟਰੈਕਟਰ ਵਿਆਹਾਂ ਸ਼ਾਦੀਆਂ ਦੇ ਵਿੱਚ ਪ੍ਰੀ ਵੈਡਿੰਗਾਂ ਲਈ ਬਹੁਤ ਲੋਕ ਲੈ ਕੇ ਜਾਂਦੇ ਆ। ਅਤੇ ਬਾਕੀ ਬਾਪੂ ਜੀ ਹੁਣਾਂ ਦੇ ਪਤਾ ਤੁਹਾਨੂੰ ਤੁਸੀਂ ਦੇਖ ਹੀ ਟਰੈਕਟਰ ਪਿੰਡ ਦੇ ਵਿੱਚ ਛੱਪੜ ਦੇ ਵਿੱਚ ਮੇਨ ਕਾਰਨ ਪਾਣੀ ਦਾ ਜਿਹੜਾ ਸੀਗਾ, ਸਕੂਲ ਵਗੈਰਾ ਬਣਾਏ, ਉਹਨਾਂ ਨੂੰ ਪਾਣੀ ਦੀ ਨਿਕਾਸੀ ਦਾ ਜਿਹੜੀ ਪ੍ਰੋਬਲਮ ਸੀ ਉਹ ਸੋਲਵ ਕਰਕੇ ਦਿੱਤੀ ਹੈ। ਅਤੇ ਪਿੰਡ ਕੇ ਕਰੋੜ ਸਵਾ ਕਰੋੜ ਰੁਪਇਆ ਪਿੰਡ ਉੱਤੇ ਬਾਪੂ ਜੀ ਹੁਣਾਂ ਛੱਪੜਾਂ ਦੇ ਉੱਤੇ ਪਾਣੀ ਦੀ ਨਿਕਾਸੀ ਵਾਸਤੇ ਆਪ ਆਪ ਹੀ ਲਾ ਦਿੱਤਾ। ਇੱਥੇ ਸਮਾਪਤ। ਅਤੇ ਆਪਾਂ ਬਾਪੂ ਜੀ ਹੁਣਾਂ ਨਾਲ ਗੱਲਬਾਤ ਸਾਰੀ ਕੀਤੀ ਅਤੇ ਵੀਡੀਓ ਦਾ ਜੀ ਦੂਸਰਾ ਭਾਗ ਬਣਿਆ ਹੋਇਆ ਹੈ। ਵੀਡੀਓ ਦਾ ਜਿਹੜਾ ਪਹਿਲਾ ਭਾਗ ਆ ਉਹਦੇ ਵਿੱਚ ਬਹੁਤ ਸਾਰੀਆਂ ਗੱਲਾਂ ਸੀਗੀਆਂ ਜਿਹੜੀਆਂ ਬਾਪੂ ਜੀ ਹੁਣਾਂ ਨੇ ਦੱਸੀਆਂ ਆਪਣੀ ਜ਼ਿੰਦਗੀ ਦੇ ਬਾਰੇ ਅਤੇ ਕੁਛ ਦੂਸਰੇ ਭਾਗ ਦੇ ਵਿੱਚ ਦੱਸੀਆਂ, ਕਿਉਂਕਿ ਪਹਿਲੀ ਵੀਡੀਓ ਵੀ ਬਾਈ ਜੀ ਘੱਟੋ ਘੱਟ ਅੱਧੇ ਘੰਟੇ ਦੀ ਹੈ ਅਤੇ ਅੱਧੇ ਘੰਟੇ ਉੱਪਰ ਹੀ ਹੋ ਸਕਦੀ ਹੈ ਵੀਡੀਓ ਪਹਿਲਾਂ ਵਾਲੀ, ਅਤੇ ਪੰਦਰਾਂ ਸੋਲਾਂ ਮਿੰਟ ਦੀ ਆਹ ਵੀਡੀਓ ਜ਼ਿਆਦਾ ਬਣ ਗਈ। ਫਿਰ ਉਹਦੇ ਕਰਕੇ ਨਾ ਫਿਰ ਆਪਾਂ ਦੋ ਪਾਰਟਾਂ ਦੇ ਵਿੱਚ ਆਪਾਂ ਨੂੰ ਵੀਡੀਓ ਬਣਾਉਣੀ ਪੈ ਗਈ। ਪਹਿਲਾਂ ਵਾਲੀ ਵੀਡੀਓ ਦੇ ਵਿੱਚ ਵੀਰ ਹੋਣਾਂ ਦੇ ਬਾਈ ਬਾਪਾ ਬਾਪੂ ਜੀ ਹੋਣਾਂ ਟਰੈਕਟਰ ਦਿਖਾਏ ਨੇ, ਟਰੈਕਟਰ ਅਤੇ ਘਰ ਦੇ ਵਿੱਚ ਖੂਹ ਆ ਉਹਨਾਂ ਦੇ ਇੱਕ ਬਣਿਆ ਹੋਇਆ, ਉਹਦਾ ਪੁਰਾਤਨ ਨਹੀਂ ਕਹਿ ਸਕਦੇ ਕਿ ਉਹਦਾ ਬਣਾਇਆ ਹੋਇਆ ਖੂਹ ਆ, ਬੜਾ ਘੈਂਟ ਆ, ਬਹੁਤ ਸੋਹਣਾ ਤਿਆਰ ਕੀਤਾ ਹੋਇਆ ਉਹਦੇ ਘਰ ਦੇ ਵਿੱਚ ਹੀ ਬਹੁਤ ਸੋਹਣਾ ਅਤੇ ਪੁਰਾਤਨ ਨੂੰ ਯਾਨੀ ਕਿ ਮੁੱਖ ਰੱਖਦਾ ਚੀਜ਼ ਬਣਾਈ ਹੋਈ ਆ। ਅਤੇ ਟਰੈਕਟਰ ਬਹੁਤ ਸੋਹਣਾ ਹਿੰਦੁਸਤਾਨ ਟਰੈਕਟਰ ਤਿਆਰ ਕੀਤਾ ਹੈ, ਨਵੇਂ ਮਾਡਲ ਵਾਲਾ ਹਿੰਦੁਸਤਾਨ ਟਰੈਕਟਰ ਜਿਹੜਾ ਦੋ ਹਜ਼ਾਰ ਸੋਲਾਂ ਸਤਾਰਾਂ ਦੇ ਵਿੱਚ ਜਿਹੜਾ ਲਾਸਟ ਮਾਡਲ ਸੀ ਨਾ, ਉਹ ਮਾਡਲ ਬਾਪੂ ਜੀ ਹੋਣਾਂ ਦਾ ਟਰੈਕਟਰ ਤਿਆਰ ਕੀਤਾ ਹੈ, ਬੜਾ ਘੈਂਟ ਟਰੈਕਟਰ, ਸੋਹਣਾ ਜਿਹਾ ਟਰੈਕਟਰ ਤਿਆਰ ਕੀਤਾ ਹੈ। ਉਹਦੀ ਵੀਡੀਓ ਤੁਹਾਨੂੰ ਆਪਾਂ ਦੇਖਣ ਨੂੰ ਇਹਦੇ ਵਿੱਚ ਮਿਲੀ ਆ। ਅਤੇ ਇਹ ਹੈਗਾ ਜੀ ਇਹਦਾ ਦੂਸਰਾ ਭਾਗ। ਅਤੇ ਵੀਡੀਓ ਨੂੰ ਕਰੋ ਵੱਧ ਤੋਂ ਵੱਧ ਸ਼ੇਅਰ ਅਤੇ ਵੀਡੀਓ ਨੂੰ ਕਰੋ ਵੱਧ ਤੋਂ ਵੱਧ ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਬਾਪੂ ਜੀ ਹੁਣਾਂ ਦਾ ਜਿਹੜਾ ਕੰਟੈਕਟ ਨੰਬਰ ਆ ਉਹ ਆਪਾਂ ਪਹਿਲਾਂ ਵੀਡੀਓ ਦੇ ਵਿੱਚ ਦਿੱਤਾ ਹੋਇਆ, ਪਹਿਲਾਂ ਵਾਲੀ ਵੀਡੀਓ ਦੇ ਵਿੱਚ ਦੇ ਦਿੱਤਾ ਸੀ। ਅਤੇ ਲਓ ਜੀ, ਮਿਲਦੇ ਹਾਂ ਹੁਣ ਅਗਲੀ ਵੀਡੀਓ ਦੇ ਵਿੱਚ। ਵੀਡੀਓ ਨੂੰ ਕਰੋ ਵੱਧ ਤੋਂ ਵੱਧ ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਧੰਨਵਾਦ ਜੀ, ਧੰਨਵਾਦ।